ਹਾਂਜੀ। ਹੋਰ ਪਾਉਣੇ ਆ, ਪਾ ਦੇਣਾ ਕੋਈ, 200 ਪਾ ਦੇਣਾ। ਪਾ ਦੇ। ਕੋਈ ਨਹੀਂ ਪੁੱਤ, ਊਂ ਲਾ ਲਈ, ਮੈਂ ਤੈਨੂੰ ਕਦੋਂ ਆਖਿਆ, ਮੈਂ ਤੈਨੂੰ ਪੁੱਛਿਆ ਵੀ ਕਈ ਕਰਨੇ ਤੂੰ, 200 ਪਾ ਦੇਣਾ, ਹੋਰ ਕੋਈ ਪਾ ਦੇਣਾ।
ਜਿਹੜੇ ਪੰਜਾਬੀ ਕਮਿਸ਼ਨ ਲਈ ਬੈਠੇ ਆ ਗਏ, ਉਹ ਆ ਗਏ, ਜਸਵਿੰਦਰ ਜੀ ਆ ਗਏ, ਇਧਰੋਂ ਸਾਡੀ ਪੰਜਾਬ ਪੁਲਿਸ। ਬਹੁਤ ਮਿਹਰਬਾਨੀ। ਤੁਹਾਡਾ ਆਹੀ ਨਾਮ ਹੈ ਵੀ ਤੁਸੀਂ ਉਦੋਂ ਸਰਦਾਰ ਸੁਖਬੀਰ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ ਸਾਰੀ ਫੋਰਸ ਉਦੋਂ।
ਪਿੱਛੇ, ਪਿੱਛੇ, ਥੋੜਾ ਪਿੱਛੇ ਹੋ, ਥੋੜਾ ਪਿੱਛੇ ਹੋ ਜਾਓ, ਥੋੜਾ ਪਿੱਛੇ ਹੋ ਜਾਓ। ਭਾਈ, ਥੋੜਾ ਪਿੱਛੇ ਹੋ ਜਾਓ।
ਸ਼੍ਰੀ ਰਾਮਬਾਗ ਵਿਖੇ ਜਦੋਂ ਉਹਨਾਂ ਨੇ ਗੁਸਲਖਾਨਾ ਬੰਦ ਕੀਤਾ, ਤਾਂ ਉਹਨਾਂ ਗੁਰੂ ਜੀ 1875 ਈਸਵੀ ਰਾਤ ਨੂੰ ਹਮਲਾ ਕਰਕੇ।
ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਇਹਦੇ ਮੇਲੇ ਬਾਰੇ?
ਮੇਰਾ ਨਾਮ ਗੁਰਦੀਪ ਕੌਰ ਹੈ ਜੀ ਤੇ ਇਹ ਸਾਡਾ 18ਵਾਂ ਵਿਰਾਸਤੀ ਮੇਲਾ ਹੈ। ਅਸੀਂ ਸਰਕਾਰ ਨੂੰ ਇਹ ਕਹਿੰਦੇ ਹਾਂ ਵੀ ਹਰ ਸਾਲ ਇਹ, ਹਰ ਮਹੀਨੇ ਦੇ ਮਹੀਨੇ ਇਹ ਮੇਲਾ ਲਵਾਇਆ ਜਾਵੇ ਤਾਂ ਕਿ ਸਾਡੇ ਬੱਚਿਆਂ ਨੂੰ ਵਿਰਾਸਤ ਦਾ ਪਤਾ ਲੱਗਦਾ ਰਹੇ। ਇਹ ਖਾਲਸਾ ਜੀ ਦਾ ਬਹੁਤ ਵੱਡਾ ਉਪਰਾਲਾ ਹੈ ਜੋ ਖਾਲਸਾ ਜੀ ਇਹ ਪਰਿਵਾਰ ਨੂੰ ਜੋੜ ਕੇ ਰੱਖਿਆ ਹੋਇਆ ਹੈ। ਬਹੁਤ ਮਿਹਨਤ, ਬਹੁਤ ਉਹਨਾਂ ਦੇ ਅਸੀਂ ਸਦਕੇ ਜਾਈਏ ਜੋ ਕਿ ਇਸ ਵਿਰਾਸਤ ਨੂੰ ਉਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ ਹੈ।
ਗੱਲ ਕਰੀਏ ਜੇ ਆਪਾਂ ਵਿਰਾਸਤ ਹੈ, ਸਿਰਫ ਇਹ ਸਿਰਫ ਇੱਥੇ ਹੀ ਰਹਿ ਗਈ, ਮੇਲਿਆਂ 'ਚ ਹੀ ਰਹਿ ਗਈ ਹੈ। ਅੱਜ ਕੱਲ੍ਹ ਸਾਡੀ ਜਿਹੜੀ ਹੈਗੀ ਨੌਜਵਾਨ ਪੀੜ੍ਹੀ, ਉਹ ਜਮਾਂ ਹੀ ਛੱਡ ਚੁੱਕੀ ਹੈ।
ਬਿਲਕੁਲ ਛੱਡ ਚੁੱਕੀ ਹੈ। ਸਾਡੇ ਬੱਚਿਆਂ ਨੂੰ ਕੋਈ ਵਿਰਾਸਤ ਦੇ ਬਾਰੇ ਨਹੀਂ ਪਤਾ। ਸਾਨੂੰ ਜਿਹੜੇ ਅਸੀਂ ਪੁਰਾਣੇ ਲੋਕ ਹੈ, ਸਾਨੂੰ ਵਿਰਾਸਤ ਬਾਰੇ ਪਤਾ ਹੈ। ਛੱਜ, ਛਾਨਣੀ, ਚੱਕੀ, ਤੇਰਨ ਕੀ ਚੀਜ਼ ਹੁੰਦਾ ਸੀ, ਦਰੀਆਂ ਬੁਣਨੀਆਂ, ਅੱਡੇ ਹੁੰਦੇ ਸੀ। ਸਾਡੇ ਬੱਚਿਆਂ ਨੂੰ ਕੋਈ ਵੀ ਪਤਾ ਨਹੀਂ। ਧੰਨਵਾਦ ਖਾਲਸਾ ਜੀ ਦਾ ਜਿਹੜੇ ਕਿ ਇਹ ਬੱਚਿਆਂ ਨੂੰ ਫਿਰ ਦੁਬਾਰਾ ਜੋੜ ਰਹੇ ਆ ਵਿਰਾਸਤ ਦੇ ਨਾਲ।
ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ, ਮੇਲਾ ਲੱਗਿਆ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਆਰਟਿਸਟ ਬਠਿੰਡਾ। ਇਹ 3 ਦਿਨ ਦਾ ਇੱਥੇ ਮੇਲਾ ਲੱਗਿਆ ਹੋਇਆ ਹੈ, ਵਿਰਾਸਤ ਮੇਲਾ। ਬਹੁਤ ਸਾਲ ਪਹਿਲਾਂ, 1947 ਤੋਂ ਪਹਿਲਾਂ ਬਾਬੇ ਹਾਜੀ ਰਤਨ ਦਾ ਮੇਲਾ ਬਹੁਤ ਮਸ਼ਹੂਰ ਹੁੰਦਾ ਸੀ ਬਠਿੰਡੇ। ਉਸ 'ਚ ਵਿਰਾਸਤ ਦਿਖਾਉਣੀ ਨਹੀਂ ਸੀ ਪੈਂਦੀ, ਉਹ ਵਿਰਾਸਤ ਹੀ ਹੁੰਦੀ ਸੀਗੀ ਸਾਰੀ ਸਾਡੀ। ਹੁਣ ਹੌਲੀ ਹੌਲੀ ਜਿਵੇਂ ਜਿਵੇਂ ਅਰਬਨਾਈਜੇਸ਼ਨ ਹੋਈ ਹੈ, ਵਿਦੇਸ਼ੀ ਸੱਭਿਆਚਾਰ ਆਪਣੇ ਇੱਥੇ ਆ ਗਿਆ, ਤਾਂ ਅਸੀਂ ਸਾਡੀ ਵਿਰਾਸਤ ਨੂੰ ਭੁੱਲ ਗਏ ਸੀ। ਤੇ ਉਹ ਫਿਰ ਇਹੋ ਜਿਹੇ ਮੇਲੇ ਆ ਜਿਹੜੇ ਵਿਰਾਸਤ ਮੇਲੇ, ਇਹ ਸਾਨੂੰ ਵਾਪਸ ਉਹ ਯਾਦ ਕਰਾਉਂਦੇ ਆ। ਜਿਵੇਂ ਅਸੀਂ ਇੱਕ ਸਾਈਡ ਤੋਂ ਸ਼ੁਰੂ ਕਰ ਲਈਏ, ਸਾਡੇ ਲੋਕ ਗੀਤ ਉਹ ਇੱਥੇ ਗਾ ਰਹੇ ਆ ਤੂੰਬੀਆਂ ਨਾਲ। ਸਾਡੇ ਵਿਰਾਸਤੀ ਨਾਚ ਆ ਜਿਹੜੇ, ਜਿਵੇਂ ਨਚਾਰ ਨੱਚਦੇ ਸੀਗੇ, ਉਹ ਸਾਰੇ ਇੱਥੇ ਚੱਲ ਰਹੇ ਆ ਜੀ। ਜੋਗੀ ਹੈ, ਹਨਾ, ਹਰ ਪੱਖ ਹੈ, ਆਰਟ ਦਾ ਵੀ ਪੱਖ ਹੈਗਾ ਇਹਦੇ ਵਿੱਚ, ਹਸਤਕਲਾ ਵਾਲੇ ਵੀ ਆ ਲੱਗੇ ਹੋਏ ਵੀਰ, ਘੁਮਿਆਰ ਭਾਂਡੇ ਬਣਾ ਰਹੇ ਆ। ਬਹੁਤ ਸੋਹਣਾ ਮੈਸੇਜ ਵਿਰਾਸਤ ਮੇਲਾ ਇਹ ਦੇ ਰਿਹਾ। ਇੱਕ ਗੱਲ ਸਾਨੂੰ ਹੋਰ ਧਿਆਨ 'ਚ ਰੱਖਣੀ ਚਾਹੀਦੀ ਹੈ ਕਿ ਸੱਭਿਆਚਾਰ ਦਾ ਅਰਥ ਸਿਰਫ ਪਹਿਰਾਵਾ, ਜਾਂ ਖਾਣ ਪਾਣ ਹੀ ਨਹੀਂ ਹੁੰਦਾ, ਸੱਭਿਅਕ ਢੰਗ ਨਾਲ ਵਿਹਾਰ ਕਰਨਾ ਵੀ ਹੁੰਦਾ। ਸੋ ਉਹ ਸੱਭਿਅਕ ਢੰਗ ਵਿਹਾਰ 'ਚ ਸਾਡੇ ਸਮਾਜ ਪ੍ਰਤੀ ਸੰਵੇਦਨਸ਼ੀਲਤਾ ਆਉਂਦੀ ਹੈ, ਸਾਡੇ ਦੇਸ਼ ਪ੍ਰਤੀ ਸੰਵੇਦਨਸ਼ੀਲਤਾ ਆਉਂਦੀ ਹੈ। ਉਹਨੂੰ ਦਰਸਾਉਂਦੀ ਹੋਈ ਇਹ ਵਰਕਸ਼ਾਪ ਵੀ ਲਗਾਈ ਗਈ ਹੈ, ਜਿਹਦੇ 'ਚ ਦੇਸ਼ ਭਗਤ, ਗਦਰੀ ਯੋਧੇ ਸਾਡੇ, ਉਹਨਾਂ ਦੀਆਂ ਤਸਵੀਰਾਂ ਵੀ ਬਣਵਾਈਆਂ ਗਈਆਂ।
ਪੁਰਾਣੇ ਸਮੇਂ ਵਿੱਚ ਜੇ ਆਪਾਂ ਜਾਈਏ ਪਿੱਛੇ ਨੂੰ, ਉਦੋਂ ਦੇ ਮੇਲੇ ਸੀ ਤੇ ਹੁਣ ਵਾਲੇ ਮੇਲੇ 'ਚ ਬਹੁਤ ਜ਼ਿਆਦਾ ਅੰਤਰ ਹੋ ਗਿਆ। ਕੀ ਲੱਗਦਾ ਤੁਹਾਨੂੰ?
ਇਹ ਮੇਲਾ ਫਿਰ ਵੀ ਪੁਰਾਣੇ ਮੇਲਿਆਂ ਦੇ ਕਾਫੀ ਨਜ਼ਦੀਕ ਹੈ। ਆਧੁਨਿਕ ਮੇਲੇ ਸਾਡੇ ਸ਼ੋਰ ਜ਼ਿਆਦਾ ਹੈਗੇ ਆ, ਹੈ ਨਾ, ਉਹਦੇ ਵਿੱਚ ਡੀਜੇ ਲੱਗੇ ਹੋਏ ਆ, ਉਹਦੇ ਵਿੱਚ ਤੁਸੀਂ ਐਂ ਕਹਿ ਲਓ ਵੀ ਵਿਦੇਸ਼ੀ ਸੱਭਿਆਚਾਰ ਹੈ ਨਾ ਜਿਹੜਾ, ਉਹਦੀ ਛਾਪ ਜ਼ਿਆਦਾ ਹੁੰਦੀ ਹੈ। ਪਰ ਇਸ ਦੇ ਵਿੱਚ ਖਾਸ ਧਿਆਨ ਰੱਖਿਆ ਗਿਆ ਕਿ ਜਿਹੜੀ ਈਵਨ ਖਾਣ ਪਾਣ ਦੀਆਂ ਵੀ ਨੇ, ਕਿਤੇ ਪਕੌੜੇ ਮਿਲ ਰਹੇ ਆ, ਕਿਤੇ ਸਰ੍ਹੋਂ ਦਾ ਸਾਗ ਪਿਆ ਹੈ ਨਾ, ਸਾਡੇ ਪਹਿਰਾਵੇ, ਹਰ ਚੀਜ਼ 'ਚ ਧਿਆਨ ਰੱਖਿਆ ਗਿਆ। ਉਹ ਦੋਨਾਂ ਦੇ ਵਿੱਚ ਇਹ ਮੇਜਰ ਫਰਕ ਹੈ।
ਹਾਂਜੀ ਮਾਤਾ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੈਂ ਅਮਰਜੀਤ ਕੌਰ ਹੈ ਜੀ।
ਕਿਹੜਾ ਪਿੰਡ ਹੈ?
ਸਾਡਾ ਪਿੰਡ ਮਹਿਮਾ ਭਗਵਾਨਾ।
ਅੱਜ ਤੁਸੀਂ ਵਿਰਾਸਤ ਮੇਲੇ 'ਚ ਆਏ ਹੋ, ਕੀ ਲੈ ਕੇ ਆਏ ਹੋ? ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਵਾਸਤੇ ਕੀ ਨਵਾਂ ਦਿਖਾਓਗੇ?
ਪੁੱਤ, ਨੌਜਵਾਨ ਪੀੜ੍ਹੀ ਵਾਸਤੇ ਪੁਰਾਣੀਆਂ ਚੀਜ਼ਾਂ, ਪੁਰਾਣੀ ਰੋਟੀ ਟੁੱਕ, ਸਾਗ, ਬਾਜਰੇ ਦੀ ਰੋਟੀ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਤੌੜੀ ਦਾ ਦੁੱਧ, ਰਿੜਕਣੇ ਦਾ ਮੱਖਣ, ਬੱਚਿਆਂ ਨੂੰ ਸਾਰਿਆਂ ਨੂੰ ਖਵਾਉਣੀ ਹੈ, ਵਿਖਾਉਣੀ ਹੈ ਵੀ ਪੁੱਤ ਸਾਰੀਆਂ ਚੀਜ਼ਾਂ ਛੱਡ ਕੇ ਇਹਨਾਂ ਬਸਤੇ 'ਚ ਪਾਓ। ਪੱਖੀਆਂ, ਝੋਲੇ, ਸਿਰਹਾਣੇ, ਜੋ ਵੀ ਮੇਰੀ ਪੁਰਾਣੀ ਚੀਜ਼ ਹੈ ਬੱਚੀ ਸਾਰੀ ਹੈ। 18 ਸਾਲ ਮੈਨੂੰ ਮੇਲੇ 'ਚ ਬਹੁਤ ਪਿਆਰ ਆਉਂਦਾ ਹੈ।
ਗੱਲ ਕਰੀਏ ਨੌਜਵਾਨ ਪੀੜ੍ਹੀ ਜਿਹੜੀ, ਉਹ ਸਾਰਾ ਕੁਝ ਇਸ ਤੋਂ ਵੀ ਫਿਰ ਉਹ ਨਹੀਂ ਪਤਾ ਕੀ ਹੁੰਦਾ, ਰਿੜਕਣਾ ਕੀ ਹੁੰਦਾ ਹੈ, ਕਲਸੀ ਕੀ ਹੁੰਦੀ ਹੈ। ਆਉਂਦੇ ਕੋਈ ਇਸ ਤਰ੍ਹਾਂ ਕੋਈ?
ਆਉਂਦੇ, ਬਹੁਤ ਪੁੱਛਦੇ ਆ ਮੈਨੂੰ, ਮੈਂ ਦੱਸਦੀ ਐ। ਨਵੀਆਂ ਕੁੜੀਆਂ ਵਿਆਹੀਆਂ ਆਉਂਦੀਆਂ, ਨਵੀਆਂ ਬਹੂਆਂ, ਬੇਬੇ ਆਹ ਕੀ ਹੈ? ਮੈਂ ਆਖਦੀ ਪੁੱਤ, ਇਹ ਚਰਖੇ ਦੇ ਮੁੰਨੇ ਐ, ਆਹ ਚਰਖੇ ਦੀ ਗੁੱਡੀ ਐ, ਆਹ ਚਰਖੇ ਦੀ ਮਾਲ ਐ ਪੁੱਤ, ਆਹ ਉਹਦਾ ਵਿਚਲਾ ਮਝੇਰੂ ਐ, ਦੱਸਦੀ ਐ ਮੈਂ।
ਫਿਰ ਅੱਜ ਕੱਲ੍ਹ ਦੀ ਜਿਹੜੀ ਹੈਗੀ ਨੌਜਵਾਨ ਪੀੜ੍ਹੀ, ਉਹ ਜ਼ਿਆਦਾਤਰ ਮੋਬਾਈਲਾਂ 'ਚ ਬਿਜ਼ੀ ਹੋ ਗਈ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਤਾਂ ਮੈਂ ਇਹ ਕਹਿੰਦੀ ਐ ਵੀ ਪੁੱਤ, ਲੈ ਕੇ ਮੋਬਾਈਲ ਮੰਜੇ ਤੇ ਬਹਿ ਜਾਂਦੀਆਂ, ਸੱਸਾਂ ਗੋਹੇ ਕੂੜੇ ਚੱਕਦੀਆਂ, ਸੱਸਾਂ ਟੋਕਰੇ ਲੈ ਕੇ ਪਸ਼ੂਆਂ ਨੂੰ ਪੱਠੇ ਪਾਉਂਦੀਆਂ, ਜਦੋਂ ਆਵਾਜ਼ ਮਾਰਦੀਆਂ ਉਦੋਂ ਮੋਬਾਈਲ 'ਚ ਆਏ ਹੁੰਦੇ, ਨਹੀਂ ਆਵਾਜ਼ ਦਿੰਦੀਆਂ। ਜੇ ਉਹਨਾਂ ਨੂੰ ਸੱਦੀਦਾ, ਐਂ ਕਰਕੇ ਫੇਰ ਟੱਪ ਜਾਂਦੀਆਂ।
ਪੁਰਾਣੇ ਸਮੇਂ ਦੀ ਜੇ ਆਪਾਂ ਗੱਲ ਕਰੀਏ, ਤੁਸੀਂ ਸਵੇਰੇ ਜਲਦੀ ਉੱਠਦੇ ਸੀ, 4 ਵਜੇ?
ਅਸੀਂ ਪੁੱਤ 4 ਵਜੇ ਉੱਠ ਕੇ ਚਾਹ ਬਣਾਉਣੀ, ਅੱਗ ਦੱਬੀ ਹੁੰਦੀ ਸੀ, ਉਹ ਪਾਥੀ ਨਾਲ ਫਰੋਲ ਕੇ ਗਾਂਧੇ ਦੀਆਂ ਸੀਖਾਂ ਲਾ ਕੇ ਮਚਾ ਲੈਂਦੀਆਂ, ਫਿਰ ਚਾਹ ਧਰ ਲੈਂਦੀਆਂ। ਸਾਰੇ ਟੱਬਰ ਨੂੰ 20 ਮੰਜੇ ਹੁੰਦੇ, ਚਾਹ ਪਿਆ ਕੇ ਵਿਹੜਾ ਸੰਭਰਦੀਆਂ, ਫਿਰ ਪਸ਼ੂਆਂ ਦਾ ਗੋਹਾ ਚੱਕਦੀਆਂ, ਫਿਰ ਉਹਨਾਂ ਦੀਆਂ ਕੱਢਦੀਆਂ ਧਾਰਾਂ, ਫਿਰ ਇੰਨੇ ਦੀਆਂ ਪਕਾਉਂਦੀਆਂ ਰੋਟੀਆਂ। ਬੰਦੇ ਹਲ 4 ਵਜੇ ਜੋੜਦੇ ਸੀ, ਐਡਾ ਕੁੱਜਾ ਲੱਸੀ ਦਾ, ਰੋਟੀਆਂ ਸਿਰ ਤੇ ਧਰ ਕੇ ਖੇਤ ਨੂੰ ਜਾਂਦੀਆਂ।
ਪੁੱਤ, ਹੁਣ ਵਾਲੀ ਪੀੜ੍ਹੀ ਅੰਦਰ ਬੈੱਡ ਤੇ ਗੈਸ ਤੇ ਖੜ੍ਹ ਕੇ ਰੋਟੀ ਪਕਾਉਂਦੀ ਹੈ, ਖਾ ਕੇ ਅੰਦਰੇ ਸੌਂ ਜਾਂਦੇ ਆ। ਜਦੋਂ ਉੱਠਦੇ ਆ, ਮੋਬਾਈਲ ਯਾਦ ਹੈ, ਕੰਮ ਕੋਈ ਘਰ ਦਾ ਯਾਦ ਨਹੀਂ, ਨਾ ਕੋਈ ਭਾਂਡਾ, ਨਾ ਕੋਈ ਟੀਂਡਾ। ਇੰਨੇ ਨੇ ਪਿੰਡ ਦੇ ਆਪਾਂ ਟੱਬਰ ਦੇ ਭਾਂਡੇ ਰਾਤ ਨੂੰ ਆਪਾਂ ਮਾਂਜ ਕੇ ਸੌਣੇ, ਹੁਣ ਸਿੰਕ 'ਚ ਸੁੱਟ ਦਿੰਦੀਆਂ। ਆਪਾਂ ਨੂੰ ਸੂਕ ਆਉਂਦੀ, ਮੈਂ ਹਜੇ ਸੁਆਹ ਨਾਲ ਮਾਂਜਦੀ ਹਾਂ।
ਕੀ ਲੱਗਦਾ ਵੀ ਜਿਹੜੀਆਂ ਅੱਜ ਕੱਲ੍ਹ ਜਿਹੜੇ ਅੱਗੇ ਦੇ ਲੋਕਾਂ ਨੂੰ ਬਿਮਾਰੀਆਂ ਜ਼ਿਆਦਾ ਹੋ ਗਈਆਂ ਨੇ, ਉਹ ਲੱਸੀ ਦਾ ਖਹਿੜਾ ਛੱਡ ਗਏ ਨੇ, ਉਹ ਜ਼ਿਆਦਾ ਕੌਫੀ ਚਾਹ ਤੇ ਹੋ ਗਏ ਨੇ, ਕੀ ਲੱਗਦਾ?
ਉਹ ਤਾਂ ਆ ਜਿਹੜੇ ਬਾਜ਼ਾਰਾਂ 'ਚ ਕੀ ਵਿਕਦੇ ਆ?
ਪੀਜ਼ੇ।
ਪੀਜ਼ੇ ਬੈਠ ਨੰਬਰ ਲਵਾ ਦਿੰਦੀਆਂ, ਅਗਲੇ ਘਰੇ ਦੇ ਜਾਂਦੇ ਆ। ਗੜੱਪ ਗੜੱਪ ਖਾ ਕੇ ਲੇਡਿਆਂ ਨੂੰ ਮੱਝਾਂ ਤੇ ਗੋਲ ਗੱਪਿਆਂ ਨੂੰ ਲੇਟ ਜਾਂਦੀਆਂ। ਕਿਸੇ ਦੇ ਗੈਸ ਬਣ ਜੂ, ਕਿਸੇ ਦੇ ਤੇਜ਼ਾਬ ਬਣ ਜੂ, ਕਿਸੇ ਨੂੰ ਉਲਟੀ ਸਿੱਧੀ ਬਿਮਾਰੀ ਲੱਗਦੀ ਹੈ। ਆਪਾਂ ਪੁੱਤ ਚੁੱਲ੍ਹੇ ਦੀਆਂ ਪਕਾਉਂਦੇ ਸਾਂ, ਆਣ ਚੋਪੜੀਆਂ ਹੁੰਦੀਆਂ ਉਹ, ਛੋਲਿਆਂ ਦੀ ਦਾਲ, ਮੂੰਗੀ ਦੀ ਦਾਲ, ਸਰ੍ਹੋਂ ਦਾ ਸਾਗ, ਇੰਨਾ ਇੰਨਾ ਵਿੱਚ ਘਿਓ ਪਾ ਕੇ ਉਹ ਖਾਂਦੇ ਸੀ। ਹੁਣ ਨਾ ਤਾਂ ਕੋਈ ਘਿਓ ਪਵਾਵੇ, ਨਾ ਕੋਈ ਦਾਲ ਖਾਵੇ, ਬਣੀ ਸਬਜ਼ੀ ਉੱਥੇ ਮਾਰਦੇ ਫੋਨ, ਘਰੇ ਆ ਜਾਂਦੀ।
ਘਿਓ ਦੀ ਗੱਲ ਕੀਤੀ ਹੈ, ਅੱਜ ਕੱਲ੍ਹ ਦੀ ਜਿਹੜੀ ਹੈਗੀ ਆ ਆਪਣਾ ਜਿਹੜੀ ਪੀੜ੍ਹੀ ਹੈ, ਉਹ ਹਜ਼ਮ ਹੀ ਨਹੀਂ ਆਉਂਦਾ ਘਿਓ ਦੀ ਗੱਲ ਕੀਤੀ।
ਖਾ ਹੀ ਨਹੀਂ ਸਕਦੀ ਉਹ। ਆ ਮੈਂ ਹੁਣ ਤੇਰੇ ਸਾਹਮਣੇ ਕੌਲੀ ਪੀ ਜੂੰਗੀ, ਆਪਣੇ ਆ ਜਾਂਦਾ।